ਸਭ ਤੋਂ ਪਹਿਲਾਂ ਦਾ ਅ ਅੱਜ ਬਾਬਾ ਸਾਹਿਬ ਡਾਕਟਰ ਬੀਰਕਰ ਸਾਹਿਬ ਦੇ ਜਨਮ ਦਿਨ ਤੇ ਸਮਸੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਅੱਜ ਸਾਰੀ ਦੁਨੀਆ ਦੇ ਅੰਦਰ ਤੇ ਵਿਸ਼ੇਸ਼ ਤੌਰ ਤੇ ਭਾਰਤ ਦੇ ਵਿੱਚ ਅ ਥਾਂ-ਥਾਂ ਦੇ ਉੱਤੇ ਲੋਕ ਅੱਜ ਬਾਬਾ ਸਾਹਿਬ ਡਾਕਟਰ ਬੀਰਕਰ ਜੀ ਦੀ 133ਵੀਂ ਜਿਹੜੀ ਜਨਮ ਦਿਨ ਹੈ ਉਹਦੇ ਉੱਤੇ ਉਹਨਾਂ ਨੂੰ ਯਾਦ ਕਰਦੇ ਆ ਉਹਦੇ ਉੱਤੇ ਨਮਨ ਕਰਦੇ ਆ ਸੋ ਅੱਜ ਸਾਰੇ ਦੇਸ਼ ਦੇ ਅੰਦਰ ਜੈ ਭੀਮ ਜੈ ਭਾਰਤ ਦੇ ਨਾਰੇ ਲੋਕ ਬੁਲੰਦ ਕਰ ਰਹੇ ਆ ਸੋ ਅੱਜ ਜਿਲ੍ਹਾ ਪਠਾਨਕੋਟ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਥੀਆਂ ਵੱਲੋਂ ਇਥੇ ਇਕੱਠ ਕੀਤਾ ਗਿਆ ਸੋ ਅੱਜ ਭਾਰਤ ਦੇ ਸੁਧਾਰ ਅੱਜ ਦਾ ਨਾਰਾ ਹੈ ਸੁਧਾਰ ਬਚਾਓ ਤੇ ਤਾਨਾ ਸਾਹ ਹਟਾਓ ਇਸ ਸੰਕਲਪ ਨੂੰ ਲੈ ਕੇ ਅੱਜ ਜਿਹੜੀ ਪ੍ਰਤੀਗਿਆ ਇਥੇ ਆਮ ਆਦਮੀ ਪਾਰਟੀ ਦਾ ਹਰ ਕਾਰਜਕਰਤਾ ਕਰ ਰਿਹਾ ਸੋ ਅੱਜ ਬਾਬਾ ਸਾਹਿਬ ਡਾਕਟਰ ਵੀ.ਆਰ. ਵੇਲਸਾਹਬ ਦੇ ਬਣਾਏ ਹੋਏ ਸੁਧਾਰ ਨੂੰ ਆ ਚੁਣੌਤੀ ਆ ਅੱਜ ਉਹ ਸੁਧਾਰ ਦੀਆਂ ਬਾਹਾਂ ਮਰੋੜਨ ਦੇ ਯਤਨ ਕੀਤੇ ਜਾ ਰਹੇ ਆ ਔਰ ਇੱਕ ਤਾਨਾਸ਼ਾਹੀ ਹਕੂਮਤ ਜਿਹੜੀ ਕੇਂਦਰ ਦੇ ਅੰਦਰ ਪਿਛਲੇ 10 ਸਾਲਾਂ ਤੋਂ ਭਾਰਤ ਦੇ ਲੋਕਾਂ ਤੇ ਰਾਜ ਕਰਦੀ ਆ ਉਹ ਵਾਰ-ਵਾਰ ਇਸ ਦੇਸ਼ ਤੇ ਜਿਹੜਾ ਆ ਇੰਸਟੀਚੂਟ ਨੇ ਜਿਹੜੇ ਸੁਵਧਾਰਨਕ ਇੰਸਟੀਚੂਟ ਨੇ ਚਾਹੇ ਉਹ ਚੋਣ ਕਮਿਸ਼ਨ ਹੋਵੇ ਚਾਹੇ ਉਹ ਸੀਵੀਆਈ ਹੋਵੇ ਚਾਹੇ ਈਡੀ ਹੋਵੇ ਚਾਹੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ ਜਿਨ੍ਹਾਂ ਦੀ ਜਿਹੜੀ ਡੈਮੋਕਰੈਟਿਕ ਫੰਕਸ਼ਨਿੰਗ ਆ ਉਹਨੂੰ ਲਗਾਤਾਰ ਕਮਜ਼ੋਰ ਕੀਤਾ ਜਾ ਰਿਹਾ ਸੋ ਅੱਜ ਦੇਸ਼ ਦੇ ਅੰਦਰ ਇੱਕ ਤਾਨਾਸ਼ਾ ਜਿਹੜਾ ਕਿਸੇ ਵੀ ਤਰ੍ਹਾਂ ਆਪਣੇ ਵਿਰੋਧ ਦੀ ਆਵਾਜ਼ ਨੂੰ ਬਰਦਾਸ਼ਤ ਨਹੀਂ ਕਰਦਾ ਤੇ ਵਿਰੋਧੀਆਂ ਨੂੰ ਆਪਣੀਆਂ ਵਾਕ-ਵਕ ਜਿਹੜੀਆਂ ਹੱਥ ਥੋਕਾ ਏਜੰਸੀਆਂ ਨੇ ਉਹਨਾਂ ਦੇ ਰਾਈ ਛੋਟੇ ਮੁਕਦਮੇ ਦਰਜ ਕਰਾ ਕੇ ਜੇਲ੍ਹਾਂ ਸੁੱਟ ਰਿਆ ਸੋ ਅੱਜ ਬਾਬਾ ਸਾਹਿਬ ਡਾਕਟਰ ਅਵੇਲਕਰ ਸਾਹਿਬ ਜੀ ਦੀ 133ਵੀਂ ਜਿਹੜੀ ਸੰਧਿ ਦੇ ਉੱਤੇ ਅਸੀਂ ਸਾਰੇ ਜਿਹੜੇ ਅਜਾ ਮਣੀ ਪਾਰਟੀ ਦੇ ਕਾਰਜਕਰਤਾ ਅੱਜ ਸੰਕਲਪ ਕਰਨ ਲਈ ਆਇਆ ਸਾਰੇ ਦੇਸ਼ ਦੇ ਅੰਦਰ ਆਮਾਦੀ ਪਾਰਟੀ ਦਾ ਸੱਦਾ ਸੋ ਬਾਬਾ ਸਾਹਿਬ ਡਾਕਟਰ ਬੀਮਰਾਓ ਅਵੇਲਕਰ ਜਿਨੇ ਭਾਰਤ ਦੇ ਲੋਕਾਂ ਨੂੰ ਜਮਹੂਰੀ ਹੱਕ ਜਿਹੜੇ ਹਰੇਕ ਇਨਸਾਨ ਦਾ ਇੱਕ ਫੰਡਾਮੈਂਟਲ ਰਾਈਟ ਆ ਉਹਦੇ ਲਈ ਉਹਨਾਂ ਨੇ ਸਵਿਧਾਨ ਦੇ ਅੰਦਰ ਵਿਵਸਥਾ ਕੀਤੀ ਔਰ ਉਹ ਪਹਿਲੇ ਵਿਅਕਤੀ ਨੇ ਜਿਨ੍ਹਾਂ ਨੇ 9 ਪਸਾਵਾਂ ਦੇ ਵਿੱਚ ਜਿਹੜਾ ਆ ਉਹ ਗਿਆਨ ਹਾਸਲ ਕੀਤਾ 21 ਡਿਗਰੀਆਂ ਜਿਨ੍ਹਾਂ ਨੇ ਹਾਸਲ ਕੀਤੀਆਂ ਉਹਦੇ ਵਿੱਚ 9 ਡਿਗਰੀਆਂ ਵਿਦੇਸ਼ ਦੀ ਧਰਤੀ ਤੋਂ ਕਰਕੇ ਆਏ ਆ ਤੇ ਉਹ ਪਹਿਲੇ ਭਾਰਤੀ ਨੇ ਜਿਨ੍ਹਾਂ ਨੇ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ ਸੋ ਦੋ ਪੀਐਸਡੀ ਕੀਤੀਆਂ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਬਹੁਤ ਸਾਰੇ ਬੁੱਕਸ ਲਿਖਿਆ ਇਹ ਲੰਬੀ ਛੋਟੀ ਕਹਾਣੀ ਆ ਸੋ ਸੰਵਿਧਾਨ ਦੇ ਅੰਦਰ ਜਦੋਂ ਉਹਨਾਂ ਨੇ ਦੇਖਿਆ ਵੀ ਭਾਰਤ ਦੇ ਵਿੱਚ ਨਾਰੀ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਤਰਸਕਾਰ ਹੋ ਰਿਹਾ ਉਸ ਵੇਲੇ ਉਹਨਾਂ ਨੇ ਸੰਵਿਧਾਨ 'ਚ ਲਿਖਿਆ ਵੀ ਜਿਹੜੀ ਜਿਹੜੀ 사ਦੀ ਪ੍ਰਥਾ ਇਹ ਦੇਸ਼ ਦੇ ਅੰਦਰ ਸਮਾਪਤ ਕੀਤੀ ਜਾਏਗੀ ਔਰਤ ਨੂੰ ਆਪਣੇ ਪਤੀ ਨਾਲ ਮਰਨੇ ਪੈਂਦਾ ਸੀਗਾ ਉਹਦੀ ਇੱਚਾ ਜਪਾਣੀ ਪੈਂਦਾ ਹੈ ਮਜਬੂਰ ਕੀਤਾ ਜਾਂਦਾ ਸੀਗਾ ਔਰਤ ਨੂੰ ਪਿਆਰ ਦੀ ਜੁਤੀ ਸਮਝਿਆ ਜਾਂਦਾ ਸੀ ਔਰਤ ਜ਼ਮੀਨ ਨਹੀਂ ਸੀ ਖਰੀਦ ਸਕਦੀ ਪਰ ਜਦੋਂ ਸੰਵਿਧਾਨ ਬਣਿਆ ਔਰਤ ਨੂੰ ਜ਼ਮੀਨ ਖਰੀਦ ਦਾ ਅਧਿਕਾਰ ਹੋਇਆ ਉਹਨੂੰ ਸਦੀਪ੍ਰਦਾ ਦਾ ਸੂਟ ਮਿਲੀ ਔਰ ਸਮੁੱਚੇ ਨਿਵਾਜ ਨੂੰ ਇੱਕ ਵੋਟ ਦਾ ਅਧਿਕਾਰ ਉਹਨੇ ਦਵਾਇਆ ਜਿਹੜੇ ਅਧਿਕਾਰ ਦਾ ਹਿੱਸੇ ਮੰਨ ਕਰਕੇ ਅੱਜ ਗ੍ਰਾਮ ਪੰਚਾਇਤਾਂ ਤੋਂ ਲੈ ਕੇ ਪਾਰਲੀਮੈਂਟ ਮੈਂਬਰਾਂ ਤੱਕ ਲੋਕ ਜਿਹੜੇ ਆ ਉਹਨਰ ਪਾਸ ਹੋ ਕੇ ਚੋਣਾਂ ਕਰਦੇ ਆ ਤੇ ਉਹ ਜਿਹੜਾ ਇਹ ਡੈਮੋਕਰੈਟਿਕ ਜਮਹੂਰੀ ਤੰਤਰ ਆ ਜਿਨੇ ਭਾਰਤ ਦੇ ਅੰਦਰ ਬਹੁਤ ਸਾਰੇ ਆਮ ਲੋਕਾਂ ਨੂੰ ਅੱਗੇ ਵਧ ਕੇ ਇਸ ਖੇਤਰ ਦੇ ਅੰਦਰ ਜਾ ਕੰਮ ਕਰਨ ਦੇ ਮੌਕੇ ਮਿਲੇ ਤੇ ਮੈਂ ਅਕਸਰ ਇੱਕ ਵਾਰੀ ਕਹਣਾ ਹੁੰਦਾ ਕਿ ਜੇ ਇਹ ਡੈਮੋਕਰੈਟਿਕ ਰਾਈਟ ਨਾ ਹੁੰਦਾ ਜੇ ਜਮੋਰੀਤ ਪ੍ਰਕਿਰਿਆ ਨਾ ਹੁੰਦੀ ਤਾਂ ਇਸ ਦੇਸ਼ ਦੇ ਅੰਦਰ ਕਰੋੜਾ ਕਰੋੜਾ ਉਹ ਲੋਕ ਜਿਨ੍ਹਾਂ ਕੋ ਸਾਧਨ ਨਹੀਂ ਜਿਨ੍ਹਾਂ ਕੋ ਕਿਸੇ ਤਰ੍ਹਾਂ ਦੇ ਵਸੀਲੇ ਨਹੀਂ ਉਹ ਤਾਂ ਮਤਲਬ ਜਿਹੜੇ ਆ ਪਿੰਡ ਦੇ ਪੰਚ ਵੇ ਨਹੀਂ ਬਣ ਸਕਦੇ ਸੋ ਇਹ ਸੰਵਿਧਾਨ ਹੈ ਜਿਨੇ ਔਰਤ ਨੂੰ ਅੱਗੇ ਵਧਣ ਦਾ ਅਧਿਕਾਰ ਦਿੱਤਾ ਅੱਜ ਉਹਦੀ وجہ ਕਰਕੇ ਇਹ ਔਰਤ ਜਿਹੜੀ ਹੈ ਹਿੰਦੁਸਤਾਨ ਦੀ ਰਾਸ਼ਟਰਪਤੀ ਬਣ ਤੱਕ ਪਹੁੰਚੀ ਹੈ ਔਰਤ ਜਿਹੜੀ ਆ ਸਟੇਟਾਂ ਦੀ ਸੀਐਮ ਵੀ ਬਣ ਰਹੀ ਹੈ ਸੋ ਹਰ ਆਮ ਨਾਗਰਿਕ ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਧਰਮ ਮਜ਼ਬਦਾ ਜੰਪਾਲ ਹੋਵੇ ਉਹਨੂੰ ਇੱਕ ਮਾਹੌਲ ਦਿੱਤਾ ਜਿਹੜਾ ਅੰਗਰੇਜ਼ਾਂ ਦੇ ਰਾਜ ਦਾ ਖਾ ਵੱਢ ਕੇ ਇਹ ਭਾਰਤੀ ਲੋਕਾਂ ਦਾ ਰਾਜ ਹੋਵੇ ਸੋ ਅੱਜ ਉਸ ਸੰਵਿਧਾਨ ਦੀਆਂ ਨੀਆਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕੇਂਦਰ ਦੀ ਹਕੂਮਤ ਵੱਲੋਂ ਸੋ ਆਮ ਆਦਮੀ ਪਾਰਟੀ ਦਾ ਸਰਦਾ ਸਾਰੇ ਦੇਸ਼ ਦੇ ਅੰਦਰ ਸਾਡਾ ਸੰਵਿਧਾਨ ਚੜ੍ਹਦੀ ਕਲਾ 'ਚ ਰਹੇ ਸਾਡੇ ਭਾਰਤ ਦੇ ਲੋਕਾਂ ਦੇ ਜ਼ਮੂਰੀ ਹੱਕ ਇਹ ਨਾ ਕੇਵਲ ਕਾਗਜ਼ਾਂ 'ਤੇ ਬਲਕਿ ਇਹਨਾਂ 'ਚ ਹੋਰ ਵਾਅਦਾ ਕੀਤਾ ਜਾਵੇ ਤੇ ਨਾਲ ਦੀ ਨਾਲ ਸੰਵਿਧਾਨ بچਾਓ ਤੇ ਤਾਨਾਸਾ ਹਟਾਓ ਜਿਹੜਾ ਆ ਉਹ ਨਾਰਾ ਅੱਜ ਸਾਰੇ ਦੇਸ਼ ਦੇ ਅੰਦਰ ਗੁਜ਼ਰਿਆ ਤੁਸੀਂ ਦੇਖਿਆ ਕਿਦਾਂ ਆ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਜਿਹੜਾ ਜੇਲ੍ਹਾਂ ਚ ਸੁੱਟਿਆ ਮਨੀਸ਼ ਸੋਧਿਆ ਜੀ ਸਤਿੰਦਰ ਜੈਨ ਜੀ ਸੰਜੇ ਸਿੰਘ ਚੋਲੋ ਮਾਨਜੋਗ ਹਾਈ ਸੁਪਰੀਮ ਕੋਰਟ ਜੀ ਨੇ ਜਵਾਨਾਂ ਦਿੱਤੀ ਆ ਔਰ ਅਸਿਰਯਾਰਵਨ ਕੇਜਰੀਵਾਲਾ ਜੀ ਜੇਲ੍ਹ ਦੇ ਵਿੱਚ ਆ ਅੱਜ ਝਾਰਖੰਡ ਦੇ ਮੁੱਖ ਮੰਤਰੀ ਉਹ ਵੀ ਜੇਲ੍ਹ ਸੁਟੇ ਆ ਅੱਜ ਕਈ ਤਰ੍ਹਾਂ ਦੇ ਮਤਲਬ ਜਿਹੜੇ ਆਹੋ ਅ ਸੜਜੰਤਰ ਕਰਕੇ ਵਿਰੋਧੀਆਂ ਦੀ ਆਵਾਜ਼ ਨੂੰ ਦਿਵਾਣ ਦਾ ਜਿਹੜਾ ਆ ਉਹ ਜਤਨ ਕੀਤਾ ਜਾ ਰਿਹਾ ਦੇਸ਼ ਦੇ ਅੰਦਰ ਇਹ ਦੇਸ਼ ਹੈ ਇਸ ਦੇਸ਼ ਨੇ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਇਹ ਆਜ਼ਾਦੀ ਹਾਸਲ ਕੀਤੀ ਤੇ ਇਹ ਸੁਵਿਧਾਨ ਹਾਸਲ ਹੋਇਆ ਦੇਸ਼ ਦੇ ਲੋਕਾਂ ਨੂੰ ਸੋ ਜਿੰਦਾਬਾਦ ਸਦਾ ਰਹੇ ਸਾਡਾ ਪੰਜਾਬ ਸਾਡਾ ਦੇਸ਼ ਇਥੋਂ ਦੇ ਲੋਕ ਹਰ ਕੀਮਤ ਉੱਤੇ ਇਸ ਦੇਸ਼ ਦੀ ਜਮਹੂਰੀਅਤ ਨੂੰ ਇਸ ਦੇ ਡੈਮੋਕ੍ਰੇਸੀ ਨੂੰ ਜਿਹੜਾ ਉਹ ਚੜ੍ਹਦੀ ਕਲਾ 'ਚ ਰੱਖਿਆ ਜਾਊਗਾ ਸੋ ਅੱਜ ਆਮ ਆਦਮੀ ਪਾਰਟੀ ਦਾ ਸੰਕਲਪ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर